Pension Sewa Portal ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤੇਰਾਂ, ਚੌਦਾਂ, ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਹਨ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰ ਬੈਠੇ ਕਿਸ ਤਰ੍ਹਾਂ K Y C ਕਰਵਾ ਸਕਦੇ ਹੋ ਤੇ ਇਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਨੋਟ ਕਰੋ ਕਿ ਕਿਹੜੇ-ਕਿਹੜੇ ਡਾਕੂਮੈਂਟ ਰਿਕੁਆਇਰਡ ਹਨ। ਸਭ ਤੋਂ ਪਹਿਲਾਂ ਇੱਕ ਪੇਪਰ ਦੇ ਉੱਪਰ ਆਪਣਾ P P O number note ਕਰੋ, ਜੋ ਕਿ ਏ ਜੀ Punjab ਜੀ ਵੱਲੋਂ ਤੁਹਾਨੂੰ ਇਸ਼ੂ ਕੀਤਾ ਹੋਇਆ ਹੈ। ਉਸ ਤੋਂ ਬਾਅਦ ਤੁਹਾਡਾ ਬੈਂਕ ਅਕਾਊਂਟ ਨੰਬਰ, ਜਿਸ ਵਿੱਚ ਤੁਹਾਡੀ ਪੈਨਸ਼ਨ ਡਿਸਪਰਸ ਹੁੰਦੀ ਹੈ। ਤੀਸਰੇ ਨੰਬਰ ਤੇ ਤੁਸੀਂ ਆਪਣਾ ਮੋਬਾਈਲ ਨੰਬਰ ਨੋਟ ਕਰਨਾ ਹੈ, ਜੋ ਕਿ ਤੁਹਾਡੇ ਆਧਾਰ ਅਤੇ ਬੈਂਕ ਖਾਤੇ ਦੇ ਨਾਲ ਸਿੰਕਰੋਨਾਈਜ਼ ਕੀਤਾ ਹੋਇਆ ਹੈ। ਤੇ ਚੌਥੇ ਨੰਬਰ ਤੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਨੋਟ ਕਰੋ, ਜੋ ਕਿ ਇਸ ਪੋਰਟਲ ਦੇ ਉੱਪਰ K Y C ਲਈ ਬਹੁਤ ਹੀ ਇੰਪੋਰਟੈਂਟ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੇ ਤੁਸੀਂ K Y C ਕਰਵਾਉਂਦੇ ਹੋ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਦੀਆਂ ਤੁਸੀਂ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਅਵੇਲ ਕਰ ਸਕਦੇ ਹੋ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਤੇ ਜਾਂ ਕੰਪਿਊਟਰ ਤੇ ਕ੍ਰੋਮ ਬਰਾਊਜ਼ਰ ਓਪਨ ਕਰੋ। ਬਰਾਊਜ਼ਰ ਦੇ ਵਿੱਚ ਤੁਸੀਂ ਵੈਬਸਾਈਟ ਓਪਨ ਕਰਨੀ ਹੈ pensioner sewa dot punjab dot gov dot in। ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਇਸ ਦਾ ਲਿੰਕ ਲੈ ਸਕਦੇ ਹੋ। ਤਾਂ ਇਸ ਵੈਬਸਾਈਟ ਨੂੰ ਜਦੋਂ ਤੁਸੀਂ ਓਪਨ ਕਰੋਗੇ ਤਾਂ ਇਸ ਵੈਬਸਾਈਟ ਦੇ ਟੌਪ ਰਾਈਟ ਕਾਰਨਰ ਦੇ ਉੱਪਰ ਪੈਨਸ਼ਨਰ ਲੌਗਇਨ ਦਾ ਇੱਕ ਬਟਨ ਬਣਿਆ ਹੋਇਆ ਹੈ। ਜੇ ਕੋਈ ਪੌਪਅਪ ਆਂਦਾ ਹੈ ਤਾਂ ਤੁਸੀਂ ਉਸ ਨੂੰ ਕੈਂਸਲ ਕਰ ਦੇਣਾ ਹੈ। ਪੈਨਸ਼ਨਰ ਲੌਗਇਨ ਬਟਨ ਤੇ ਤੁਸੀਂ ਕਲਿੱਕ ਕਰੋਗੇ। ਜਦੋਂ ਤੁਸੀਂ ਪੈਨਸ਼ਨਰ ਲੌਗਇਨ ਬਟਨ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ ਇਹ ਪੇਜ ਓਪਨ ਹੋ ਜਾਵੇਗਾ। ਤਾਂ ਇਸ ਵਿੱਚ ਹੁਣ ਆਪਾਂ ਸਟਾਰਟ ਕਰਦੇ ਹਾਂ ਕਿ ਪੈਨਸ਼ਨਰ K Y C ਕਿਵੇਂ ਕਰਵਾਉਣਗੇ ਤੇ ਕੀ ਕੀ ਸੇਵਾਵਾਂ ਉਸ ਵਿੱਚ ਲੈ ਸਕਦੇ ਹਨ, ਇਹ ਸਾਰਾ ਕੁਝ ਵਿਸਤਾਰ ਨਾਲ ਦੇਖਾਂਗੇ। ਸਭ ਤੋਂ ਪਹਿਲਾਂ ਪੈਨਸ਼ਨਰ ਦੇ ਜਿਸ ਬੈਂਕ ਅਕਾਊਂਟ ਦੇ ਵਿੱਚ ਪੈਨਸ਼ਨ ਆਉਂਦੀ ਹੈ, ਉਸ ਦੇ ਲਾਸਟ ਛੇ ਡਿਜਿਟ ਇਸ ਟੈਕਸਟ ਬਾਕਸ ਦੇ ਵਿੱਚ ਐਂਟਰ ਕਰਨੇ ਹਨ। ਉਸ ਤੋਂ ਬਾਅਦ ਪੈਨਸ਼ਨਰ ਦਾ ਜੋ P P O A G Punjab ਵੱਲੋਂ ਇਸ਼ੂ ਕੀਤਾ ਗਿਆ ਹੈ, ਉਸ ਦੇ ਜੋ ਲਾਸਟ ਚਾਰ ਡਿਜਿਟ ਹਨ, ਉਸ ਨੂੰ ਐਂਟਰ ਕਰਨਾ ਹੈ। ਉਸ ਤੋਂ ਬਾਅਦ ਇਹ ਕੈਪਚਾ ਦਿੱਤਾ ਹੋਇਆ ਹੈ, ਕੈਪਚੇ ਨੂੰ ਤੁਸੀਂ ਇਸ ਜਗ੍ਹਾ ਤੇ ਐਂਟਰ ਕਰਨਾ ਹੈ। ਜਦੋਂ ਤੁਹਾਡੀਆਂ ਇਹ ਤਿੰਨੋਂ ਡਿਟੇਲਸ ਐਂਟਰ ਹੋ ਜਾਣਗੀਆਂ, ਤੁਸੀਂ ਨੀਚੇ ਸਬਮਿਟ ਬਟਨ ਦੇ ਉੱਪਰ ਕਲਿੱਕ ਕਰਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, "Success, pensioner detail found." Pensioner ਦੀ ਡਿਟੇਲ ਇਸ ਨੂੰ ਮਿਲ ਗਈ ਹੈ। ਇਸ ਤੇ ਤੁਸੀਂ ਓਕੇ ਕਰ ਦੇਣਾ ਹੈ। ਤਾਂ ਇਸ ਤੋਂ ਬਾਅਦ ਇਹ ਪੇਜ ਤੁਹਾਡੇ ਕੋਲੇ ਓਪਨ ਹੋ ਜਾਵੇਗਾ, ਜਿਸ ਵਿੱਚ ਤੁਸੀਂ ਪੈਨਸ਼ਨਰ ਆਈਡੀ, ਇਹ ਬਹੁਤ ਜ਼ਰੂਰੀ ਹੈ, ਤਾਂ ਪੈਨਸ਼ਨਰ ਆਈਡੀ ਨੂੰ ਨੋਟ ਕਰਕੇ ਰੱਖੋ। ਉਸ ਤੋਂ ਬਾਅਦ ਆਪਾਂ ਹੁਣ ਪਾਸਵਰਡ ਜਨਰੇਟ ਕਰਾਂਗੇ। ਜਨਰੇਟ ਪਾਸਵਰਡ ਦਾ ਜੋ ਬਟਨ ਹੈ, ਇਸ ਜਗ੍ਹਾ ਤੇ ਹੈ, ਉਸ ਨੂੰ ਕਲਿੱਕ ਕਰੋ। ਤੁਹਾਡੇ ਕੋਲੇ ਜਨਰੇਟ ਪਾਸਵਰਡ ਲਿਖਿਆ ਹੋਇਆ ਆਏਗਾ। ਇਸ ਜਗ੍ਹਾ ਤੇ ਜੋ ਆਈਡੀ ਤੁਹਾਨੂੰ ਲਾਸਟ ਪੇਜ ਦੇ ਵਿੱਚ ਅਸੀਂ ਦੱਸਿਆ ਸੀ ਨੋਟ ਕਰਨ ਦੇ ਲਈ, ਉਹ ਆਈਡੀ ਤੁਸੀਂ ਇਸ ਜਗ੍ਹਾ ਤੇ ਫਿਲ ਕਰੋਗੇ। ਉਸ ਤੋਂ ਬਾਅਦ ਇਹ ਤੁਹਾਨੂੰ ਪੁੱਛੇਗਾ ਕਿ "Enter last four digit of your mobile." ਤੁਹਾਡੇ ਮੋਬਾਈਲ ਨੰਬਰ ਦੇ ਜੋ ਲਾਸਟ ਵਾਲੇ ਚਾਰ ਡਿਜਿਟ ਹਨ, ਉਹਨਾਂ ਨੂੰ ਐਂਟਰ ਕਰੋ। ਉਸ ਤੋਂ ਬਾਅਦ ਇਹ ਕੈਪਚਾ ਤੁਸੀਂ ਇਸ ਜਗ੍ਹਾ ਤੇ ਐਂਟਰ ਕਰਨਾ ਹੈ।
ਇਹ ਜਦੋਂ ਤਿੰਨੋਂ ਡਿਟੇਲ ਤੁਸੀਂ ਐਂਟਰ ਕਰ ਦੇਵੋਗੇ ਤਾਂ ਤੁਸੀਂ ਸਬਮਿਟ ਬਟਨ ਦੇ ਉੱਪਰ ਕਲਿੱਕ ਕਰਨਾ ਹੈ। ਤਾਂ ਤੁਸੀਂ ਦੇਖੋਗੇ success, O T P send on registered mobile number। ਤਾਂ ਰਜਿਸਟਰਡ ਮੋਬਾਈਲ ਨੰਬਰ ਦੇ ਉੱਪਰ O T P send ਕਰ ਦਿੱਤਾ ਹੈ। ਜੋ O T P ਤੁਹਾਨੂੰ ਰਜਿਸਟਰਡ ਮੋਬਾਈਲ ਤੇ ਪ੍ਰਾਪਤ ਹੋਇਆ ਹੈ, ਉਸ ਨੂੰ ਇਸ ਜਗ੍ਹਾ ਤੇ ਐਂਟਰ ਕਰੋ ਤੇ ਉਸ ਤੋਂ ਬਾਅਦ ਸਬਮਿਟ ਬਟਨ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਤਾਂ ਤੁਸੀਂ ਸਕਸੈਸ ਦਾ ਮੈਸੇਜ ਪਾਓਗੇ, ਸਕਸੈਸ O T P verified. ਤਾਂ ਓਕੇ ਦੇ ਬਟਨ ਤੇ ਕਲਿੱਕ ਕਰਨਾ ਹੈ। ਤਾਂ ਇਸ ਤੋਂ ਬਾਅਦ ਤੁਸੀਂ ਆਪਣਾ ਕੋਈ ਪਾਸਵਰਡ ਲਗਾਉਣਾ ਹੈ, ਜੋ ਵੀ ਪਾਸਵਰਡ ਤੁਸੀਂ ਰੱਖਣਾ ਚਾਹੁੰਦੇ ਹੋ। ਪਾਸਵਰਡ ਐਂਟਰ ਕਰਨ ਤੋਂ ਬਾਅਦ ਤੁਸੀਂ ਉਹੀ ਪਾਸਵਰਡ ਦੁਬਾਰਾ ਐਂਟਰ ਕਰਨਾ ਹੈ ਤੇ ਉਸ ਤੋਂ ਬਾਅਦ ਸਬਮਿਟ ਦਾ ਬਟਨ ਕਲਿੱਕ ਕਰਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਜੋ ਪਾਸਵਰਡ ਹੈ ਉਹ ਅਪਡੇਟ ਹੋ ਚੁੱਕਿਆ ਹੈ ਤੇ ਤੁਹਾਡੇ ਕੋਲੇ ਮੈਸੇਜ ਸਕਸੈਸ ਦਾ ਆ ਚੁੱਕਿਆ ਹੈ। ਤਾਂ ਓਕੇ ਬਟਨ ਤੇ ਕਲਿੱਕ ਕਰੋ। ਤਾਂ ਹੁਣ ਤੁਸੀਂ ਇਸ ਪੇਜ ਤੇ ਆ ਜਾਓਗੇ ਜੋ ਕਿ ਸਟਾਰਟਿੰਗ ਦੇ ਵਿੱਚ ਓਪਨ ਹੋਇਆ ਸੀ। ਤਾਂ ਹੁਣ ਤੁਸੀਂ ਜੋ ਯੂਜ਼ਰ ਨੇਮ ਹੈ, ਇਸ ਦੇ ਉੱਪਰ ਕਲਿੱਕ ਕਰਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਯੂਜ਼ਰ ਨੇਮ ਵਾਲਾ ਜੋ ਕਾਲਮ ਹੈ ਉਹ ਡਾਰਕ ਹੋ ਗਿਆ ਹੈ। ਤਾਂ ਇਸ ਜਗ੍ਹਾ ਤੇ ਤੁਸੀਂ ਆਪਣਾ ਜੋ ਯੂਜ਼ਰ ਆਈਡੀ ਹੈ, ਜੋ ਤੁਹਾਨੂੰ ਆਈਡੀ ਕ੍ਰੀਏਟ ਹੋਇਆ ਸੀ, ਉਸ ਨੂੰ ਐਂਟਰ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਆਪਣਾ ਜੋ ਪਾਸਵਰਡ ਰੱਖਿਆ ਸੀ ਉਹ ਪਾਸਵਰਡ ਐਂਟਰ ਕਰਨਾ ਹੈ। ਉਸ ਤੋਂ ਬਾਅਦ ਕੈਪਚਾ ਐਂਟਰ ਕਰੋ ਤੇ ਲੌਗਇਨ ਬਟਨ ਤੇ ਕਲਿੱਕ ਕਰੋ। ਇਨਕਰੈਕਟ ਕ੍ਰੈਡੈਂਸ਼ੀਅਲ, ਕੋਈ ਪਾਸਵਰਡ ਜਾਂ ਯੂਜ਼ਰ ਨੇਮ ਗਲਤ ਫਿਲ ਹੋਇਆ ਹੈ, ਤਾਂ ਆਪਾਂ ਪਾਸਵਰਡ ਦੁਬਾਰਾ ਐਂਟਰ ਕਰਾਂਗੇ। ਕੈਪਚਾ ਐਂਟਰ ਕਰੋ। ਲੌਗਇਨ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਇੱਕ O T P ਤੁਹਾਡੇ ਰਜਿਸਟਰਡ ਮੋਬਾਈਲ ਤੇ ਸੈਂਡ ਹੋਇਆ ਹੈ, ਉਸ O T P ਨੂੰ ਅਸੀਂ ਇਸ ਜਗ੍ਹਾ ਤੇ ਐਂਟਰ ਕਰਾਂਗੇ। ਉਸ ਤੋਂ ਬਾਅਦ ਅਸੀਂ ਸਬਮਿਟ ਬਟਨ ਦੇ ਉੱਪਰ ਕਲਿੱਕ ਕਰਾਂਗੇ। ਸਬਮਿਟ ਬਟਨ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਪੇਜ ਓਪਨ ਹੋ ਜਾਵੇਗਾ, ਜਿਸ ਵਿੱਚ ਰਾਈਟ ਟੌਪ ਕਾਰਨਰ ਦੇ ਉੱਪਰ ਤੁਹਾਡਾ ਪੈਨਸ਼ਨਰ ਦਾ ਨਾਮ ਆਏਗਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਕਸੈਸ ਦਾ ਮੈਸੇਜ ਸਾਡੇ ਕੋਲੇ ਆ ਚੁੱਕਿਆ ਹੈ, "User has been login successfully." ਤਾਂ ਰਾਈਟ ਟੌਪ ਕਾਰਨਰ ਦੇ ਉੱਪਰ ਜੋ ਪੈਨਸ਼ਨਰ ਹੈ ਉਹਨਾਂ ਦਾ ਨਾਮ ਸ਼ੋ ਹੋਏਗਾ ਤੇ ਜਦੋਂ ਇਹਨੂੰ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ E K Y C verification ਦਾ ਜੋ ਪੌਪ-ਅਪ ਹੈ ਉਹ ਓਪਨ ਹੋ ਜਾਵੇਗਾ। ਤਾਂ ਤੁਸੀਂ ਕੰਪਲੀਟ E K Y C button ਉੱਪਰ ਕਲਿੱਕ ਕਰਨਾ ਹੈ। ਤਾਂ ਤੁਹਾਡੇ ਕੋਲੇ ਪੈਨਸ਼ਨਰ ਆਧਾਰ ਕੰਸੈਂਟ ਫਾਰਮ ਖੁੱਲ ਜਾਏਗਾ। ਇਸ ਜਗ੍ਹਾ ਤੇ ਤੁਸੀਂ ਪੈਨਸ਼ਨਰ ਦਾ ਆਧਾਰ ਕਾਰਡ ਨੰਬਰ ਐਂਟਰ ਕਰਨਾ ਹੈ।
ਆਧਾਰ ਕਾਰਡ ਨੂੰ ਚੈੱਕ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰਨਾ ਹੈ। ਜੇਕਰ ਆਧਾਰ ਕਾਰਡ ਓਕੇ ਹੈ ਤਾਂ ਤੁਹਾਡੇ ਕੋਲੇ O T P ਆਏਗਾ, ਜੋ ਤੁਹਾਡੇ ਰਜਿਸਟਰਡ ਮੋਬਾਈਲ ਤੇ ਭੇਜਿਆ ਜਾਏਗਾ। O T P ਨੂੰ ਇਸ ਟੈਕਸਟ ਬਾਕਸ ਦੇ ਵਿੱਚ ਐਂਟਰ ਕਰੋ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰੋ। ਜੇਕਰ O T P ਗਲਤ ਹੈ ਤਾਂ ਤੁਹਾਨੂੰ ਮੈਸੇਜ ਦੇਵੇਗਾ, ਅਦਰਵਾਈਜ਼ ਇਹ ਵੈਰੀਫਾਈ ਕਰ ਦੇਵੇਗਾ। ਤਾਂ ਉਸ ਤੋਂ ਬਾਅਦ ਇਸ ਚੈੱਕ ਬਾਕਸ ਤੇ ਟਿਕ ਕਰੋ ਤੇ ਉਸ ਤੋਂ ਬਾਅਦ ਸਬਮਿਟ ਬਟਨ ਨੂੰ ਕਲਿੱਕ ਕਰੋ। E K Y C successful, this pensioner has been verified. ਤਾਂ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨਰ K Y C successful ਹੋ ਗਿਆ ਹੈ। ਓਕੇ ਬਟਨ ਤੇ ਆਪਾਂ ਕਲਿੱਕ ਕਰਾਂਗੇ ਤਾਂ ਤੁਹਾਡੇ ਕੋਲੇ ਇਹ ਪੇਜ ਓਪਨ ਹੋ ਜਾਵੇਗਾ, ਜਿਸ ਵਿੱਚ ਲਿਖਿਆ ਹੈ "Welcome to P S P Punjab". ਤੁਹਾਡੇ ਕੋਲੇ "Welcome to P S P Punjab" page open ਹੋ ਜਾਵੇਗਾ ਜਦੋਂ ਤੁਹਾਡੀ K Y C complete ਹੋ ਜਾਵੇਗੀ। ਤਾਂ ਲੈਫਟ ਸਾਈਡ ਤੇ ਤੁਹਾਨੂੰ ਜੋ ਸਰਵਿਸਿਜ਼ Punjab ਸਰਕਾਰ ਵੱਲੋਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਹਨ, ਜਿਸ ਤਰ੍ਹਾਂ ਕਿ ਜੇ ਪੈਨਸ਼ਨਰ ਨੂੰ ਕੋਈ ਗ੍ਰੀਵੀਅੰਸ ਹੈ, ਕੋਈ ਪ੍ਰੋਬਲਮ ਹੈ, ਤਾਂ ਉਹ ਗ੍ਰੀਵੀਅੰਸ ਸਬਮਿਟ ਕਰਵਾ ਸਕਦਾ ਹੈ, ਚੇਂਜ ਰਿਕੁਐਸਟ ਦੇ ਸਕਦਾ ਹੈ, ਅਪਲੋਡ ਲਾਈਫ ਸਰਟੀਫਿਕੇਟ ਕਰ ਸਕਦਾ ਹੈ, pension application, nominee management, track family pension, ਜਾਂ ਫਿਰ ਜੋ ਫਾਈਨੈਂਸ਼ੀਅਲ ਬੈਨੀਫਿਟ ਇਨਕਮ ਟੈਕਸ ਦੇ ਰਿਲੇਟਡ ਜਾਂ ਤੁਹਾਡੇ ਕੋਈ L T C ਦੇ ਰਿਲੇਟਡ ਕੁਐਰੀ ਹੈ, ਕੋਈ ਤੁਹਾਡੀ ਪੇ ਰਿਵੀਜ਼ਨ ਦੇ ਰਿਲੇਟਡ ਕੁਐਰੀ ਹੈ ਜਾਂ ਮੈਡੀਕਲ ਰੀਇੰਬਰਸਮੈਂਟ ਦੇ ਰਿਲੇਟਡ ਕੁਐਰੀ ਹੈ, ਤਾਂ ਉਹ ਸਾਰੀਆਂ ਤੁਹਾਡੀਆਂ ਆਨਲਾਈਨ ਇਸ ਪੋਰਟਲ ਦੇ ਉੱਪਰ ਰਿਜ਼ੋਲਵ ਹੋ ਜਾਣਗੀਆਂ। ਆਸ਼ਾ ਕਰਦਾ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਦੇ ਰਿਲੇਟਡ ਤੁਹਾਡੀ ਕੋਈ ਕੁਐਰੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ, ਅਸੀਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੇ। Thank you very much.